ਬਾਹਲੀ ਸਖਤ ਸਜ਼ਾ ਦੇਣੀ ਆ ਤਾਂ ਬੰਦੇ ਨੂੰ ਸਿੱਧਾ ਇਹਦੇ ਵਿੱਚ ਫਿੱਟ ਕਰਕੇ ਐਦਾਂ ਸਜ਼ਾ ਦਿੱਤੀ ਜਾਂਦੀ ਸੀ। ਆਹ ਕੁੰਡੇ ਲਾਏ ਜਾਂਦੇ ਸੀ, ਬੰਦਾ ਸਿੱਧਾ ਹੀ ਸਾਰਾ ਦਿਨ ਰਹਿੰਦਾ ਸੀ, ਨਾ ਬੈਠ ਸਕਦਾ ਸੀ, ਸਿਰਫ ਖੜਾ ਰਹਿੰਦਾ ਸੀ ਤੇ ਮੂੰਹ ਦੇ ਉੱਤੇ ਐਦਾਂ ਚਿੱਟਾ ਕੱਪੜਾ ਪਾ ਦਿੰਦੇ ਸੀ, ਐਦਾਂ ਸਿੱਧਾ ਖੜਾ ਹੀ ਰਹਿੰਦਾ ਸੀ ਜਿਵੇਂ ਆ ਖੜਾ ਵਾ। ਇਸ ਕਿਸਮ ਦੇ ਸਾਰੇ ਆ ਬਣੇ ਹੋਏ ਆ। ਦੇਖੋ, ਇੱਧਰਲੇ ਪਾਸੇ ਆ ਜਿਓ, ਆਹ ਮੋਟੇ ਮੋਟੇ ਸਰੀਆਂ ਦੇ ਨਾਲ ਇਹ ਜਿਹੀਆਂ। ਇਹ ਹੈਗਾ ਆਮ ਕਮਰੇ, ਤਕਰੀਬਨ 27 28 ਕਮਰੇ ਆ। ਆ ਇੱਧਰਲੇ ਪਾਸੇ ਆ ਜਾਓਗੇ, ਆ ਪਰਲੇ ਪਾਸੇ ਵੀ ਸਿਰਫ ਸੇਮ ਸਜ਼ਾਵਾਂ ਦੇਣ ਵਾਸਤੇ ਆ। ਤੇ ਇੱਕ ਇੱਧਰਲੇ ਪਾਸੇ ਨੂੰ ਮੈਂ ਕਾਲ ਕੋਠੜੀਆਂ ਦਿਖਾ ਕੇ ਲੈ ਕੇ ਆਉਣਾ ਵਾ ਆ। ਤੇ ਹਵਾ ਵੀ ਮੁਸ਼ਕਲ ਨਾਲ ਆਉਂਦੀ ਸੀ। ਸਖਤ ਸਜ਼ਾਵਾਂ ਵਾਲੇ ਕਮਰੇ ਜਿੱਧਰ ਟੌਰਚਰ ਕੀਤਾ ਜਾਂਦਾ ਸੀਗਾ, ਇਹ ਉਹ ਕਮਰੇ ਆ ਸਾਰੇ, ਦੇਖਿਓ ਵੀ। ਤੇ ਆਹ ਦੇਖੋ, ਜਦੋਂ ਸਿਰਫ ਉਹਨਾਂ ਕੀ ਥਾਂ ਛੱਡਿਆ ਜਾਂਦਾ ਸੀ ਵੀ ਇਦਾਂ ਦੇਖ ਸਕਣ ਵੀ ਜਾਂ ਅੰਦਰਲਾ ਬੰਦਾ ਮਾੜਾ ਜਿਹਾ ਦੇਖ ਸਕੇ। ਆ ਪੱਤੀ ਗੋਪੀ ਨੇੜੇ ਕਰਕੇ ਦਿਖਾ ਦਿਓ। ਆ ਦੇਖੋ, ਆਹ ਹੋਲ ਵੀ ਬੰਦ ਕਰ ਦਿੰਦੇ ਸੀ ਜਦੋਂ ਬਾਹਲਾ ਸਖਤ ਸਜ਼ਾ, ਇਹਨੂੰ ਇਦਾਂ ਮੂਹਰੇ ਕਰਕੇ ਹੋਲ ਵੀ ਨਾਲ ਵੀ ਬੰਦ ਕਰ ਦਿੰਦੇ ਹੁੰਦੇ ਸੀਗੇ। ਤੇ ਆਹ ਜਿਹੜਾ ਦਿੱਤਾ ਵਾ ਤੁਹਾਨੂੰ, ਆਹ ਖੁੱਲ ਜਾਂਦਾ ਸੀ। ਤਾਂ ਆ ਜਾਓ ਇੱਧਰ। ਆਹ ਸੀਗਾ ਸਖਤ ਸਜ਼ਾਵਾਂ ਵਾਲੇ ਕਾਰਾਗਾਰ, ਇਹ ਸਾਰੇ ਅੰਗਰੇਜ਼ਾਂ ਵੇਲੇ ਦੇ ਹੂਬਹੂ ਰੱਖੇ ਹੋਏ ਆ। ਇੱਧਰਲੇ ਪਾਸੇ ਆ ਜਾਓ। ਆਹ ਦੇਖੋ, ਆਹ ਚਿਮਨੀ ਹੁੰਦੀ ਸੀਗੀ। ਇੱਥੋਂ ਕੀ ਸੀ, ਸਰੀਏ ਗਰਮ ਕਰਕੇ ਦਾਗੇ ਜਾਂਦੇ ਸੀਗੇ ਬੰਦੇ, ਦਾਗਦੇ ਹੁੰਦੇ ਸੀ ਉਹਦੇ ਤੱਤੇ ਸਰੀਏ ਕਰਕੇ ਲਾਉਣੇ, ਗੁਪਤ ਅੰਗਾਂ 'ਚ ਲਾਉਣੇ। ਇਹਦਾ ਕਾਰਨ ਕੀ ਸੀ? ਜ਼ਿਆਦਾ ਹਾਰਡ ਕੈਦੀ, ਸਖਤ ਸਜ਼ਾਵਾਂ ਵਾਲੇ ਕੈਦੀ ਇੱਧਰ ਹੁੰਦੇ ਸੀ। ਇੱਧਰਲੇ ਪਾਸੇ ਆ ਜਾਓ। ਆਹ ਤੁਹਾਨੂੰ ਦਿਸ ਜੂਗਾ, ਇੱਥੇ ਬਾਹਾਂ ਨਾਲ ਨੂੜ ਲਿਆ ਜਾਂਦਾ ਸੀ, ਨੂੜ ਕੇ ਉਹਦੇ ਸਰੀਏ ਖਬੋਏ ਜਾਂਦੇ ਸੀ ਸਰੀਰਾਂ ਦੇ ਵਿੱਚ। ਇਸ ਕਿਸਮ ਦੀ ਆਹ ਚੀਜ਼ ਬਣੀ ਹੋਊਗੀ। ਛੱਤਾਂ ਦਿਖਾ ਦਿਓ ਮਾੜੀਆਂ ਜੀਆਂ। ਇਹ ਸਾਰੀਆਂ ਕਾਲ ਕੋਠੜੀਆਂ ਸੀਗੀਆਂ। ਆ ਜਾਓ, ਇੱਧਰਲੇ ਪਾਸੇ ਤੁਰਿਓ। ਇਹ ਸਾਰੀਆਂ ਕਾਲ ਕੋਠੜੀਆਂ ਸੀ ਜਿਹਦੇ ਆਪਾਂ ਫਿਰ ਰਹੇ ਹਾਂ।